ਰਾਜ ਕਰੇਗਾ, ਰਾਜ ਕਰੇਗਾ। ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਤੋਂ ਸਾਈਨ ਹਜ਼ਾਰਾਂ ਪੇਪਰਾਂ ਤੇ ਕਰਾਏ। ਭਾਈ ਸਾਹਿਬ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ।
ਖਹਿਰਾ ਸਾਹਿਬ, ਜਿਹੜਾ ਹੁਣ ਇਹਦਾ Pardhan Mantri Baje ਦਾ ਕੋਰਟ ਦੇ ਬਾਹਰੋਂ ਬਿਆਨ ਆਇਆ ਵੀ ਜਿਹੜਾ ਨਸ਼ੇ ਦੇ ਕਰਕੇ ਜਿਹੜੇ ਬਿਆਨ ਸਾਡੇ ਸਾਹਮਣੇ ਆਏ ਸੀ, ਉਹ ਸਾਡੇ ਨਾਲ ਧੱਕੇ ਨਾਲ ਜਿਹੜੇ ਸਾਈਨ ਕਰਾਏ ਗਏ ਨੇ, ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਇਸ ਤਰ੍ਹਾਂ, ਇਹ ਆਮ ਹੀ ਹੈ, ਅੱਜ ਵੀ ਉਹੀ ਚੱਲਦਾ ਹੈ। ਜਦੋਂ ਬੰਦਾ ਪੁਲਿਸ ਰਿਮਾਂਡ ਤੇ ਹੁੰਦਾ ਹੈ ਨਾ, ਤਾਂ ਉਸ ਵਕਤ ਕੀ ਹੁੰਦਾ ਹੈ, ਕਿਸੇ ਦੀ ਜ਼ਰੂਰਤ ਨਹੀਂ ਹੁੰਦੀ, ਟੌਰਚਰ ਕਰਦੀ ਹੁੰਦੀ ਹੈ, ਖਾਲੀ ਪੇਪਰਾਂ ਤੇ ਸਿਗਨੇਚਰ ਕਰਾਉਂਦੀ ਹੁੰਦੀ ਹੈ। ਇਹ ਰੂਟੀਨ 'ਚ ਹੀ ਹੋ ਰਿਹਾ ਜਿੰਨੇ ਬੰਦੇ ਪੁਲਿਸ ਰਿਮਾਂਡ 'ਚ ਜਾ ਰਹੇ ਹੈ। ਇਕੱਲੇ ਇੱਕ ਕੇਸ ਦੀ ਮੈਂ ਗੱਲ ਨਹੀਂ ਕਰਦਾ, ਇਸ ਕੇਸ ਦੀ ਗੱਲ ਮੈਂ ਕਰਾਂ, ਸਾਰੇ ਕੇਸਾਂ 'ਚ ਹੀ ਇਸ ਤਰ੍ਹਾਂ ਹੁੰਦਾ ਕਿ ਦਫਾ 27 ਦੇ ਬਿਆਨ ਲਿਖ ਕੇ ਰਿਕਵਰੀ ਕਿਤੋਂ ਹੋਰ ਕਰਨੀ, ਤਨਖਾਹ ਕਿਤੇ ਹੋਰ ਦੇਣੀ, ਗੱਲ ਨੂੰ ਨਹੀਂ ਪਤਾ ਉਹ ਵੀ ਉਹਨੂੰ ਸੌਰੀ ਉਹ ਵੀ ਉਹਦੇ ਵਿੱਚ ਮੈਂਸ਼ਨ ਕਰ ਦੇਣੀ। ਤਾਂ ਇਹ ਬੜੇ ਚਿਰ ਦਾ ਅੱਜ ਤੱਕ ਇਹੀ ਚੱਲ ਰਿਹਾ ਪੰਜਾਬ ਦੇ ਅੰਦਰ।
ਜੀ ਜੀ।
ਹਾਂਜੀ
ਖਹਿਰਾ ਸਾਹਿਬ, ਅੰਮ੍ਰਿਤਪਾਲ ਇੱਕ ਮੌਜੂਦਾ ਐਮਪੀ ਨੇ, ਉਹਨਾਂ ਬਾਰੇ ਇਦਾਂ ਦੀ ਜਿਹੜੀ ਸਟ੍ਰੈਟਜੀ ਬਣਾਉਣੀ, ਇਦਾਂ ਦਾ ਜਿਹੜੀ ਬਿਆਨ ਬਣਾਉਣੇ, ਇਹਦੇ ਪਿੱਛੇ ਕੀ ਮਨਸ਼ਾ ਮੰਨਦੇ ਹੋ?
ਮਨਸ਼ਾ ਇੱਕੋ ਹੀ ਹੈ ਕਿ 2027 ਇਲੈਕਸ਼ਨਾਂ ਦਾ ਡਰ, ਪੰਜਾਬ ਦੇ ਅੰਦਰ ਇਸ ਵਕਤ ਇੱਕੋ ਹੀ ਬੰਦਾ ਟੱਕਰ ਦੇ ਸਕਦਾ, ਭਾਈ ਅੰਮ੍ਰਿਤਪਾਲ। ਤੇ ਜੇ ਅਗਰ ਉਸ ਦੇ ਨੂੰ ਕਰੈਕਟਰ ਨੂੰ ਆਪਾਂ ਖਤਮ ਕੀਤਾ ਜਾਵੇ ਤਾਂ ਉਹ ਸੋਚਦੇ ਨੇ ਕਿ ਬੈਟਰ ਲੋਕ ਪਿੱਛੇ ਹਟ ਜਾਣਗੇ। ਸੋ ਸਾਰਾ ਕੁਝ 2027 ਨੂੰ ਰੱਖ ਕੇ ਉਹਨਾਂ ਸਾਰੀਆਂ ਹੀ ਪਾਰਟੀਆਂ ਦੇ ਨਾਲ ਪਰ ਭਾਜਪਾ, ਕਾਂਗਰਸ, ਅਕਾਲੀ ਦਲ ਤੇ ਆਮ ਆਦਮੀ, ਇਹ ਸਾਰੇ ਇਕੱਠੇ ਆ ਉਹਦੇ।
ਜੀ, ਤਾਂ ਖਹਿਰਾ ਸਾਹਿਬ, ਇਸ ਦੇ ਪਿੱਛੇ ਹੁਣ ਜਿਹੜਾ ਬਿਆਨ ਆਇਆ, ਹੁਣ ਇਸ ਤੇ ਜਿਹੜੀ ਲੀਗਲ ਕਾਰਵਾਈ ਕੀਤੀ ਜਾਊਗੀ?
ਨਹੀਂ, ਲੀਗਲ ਕਾਰਵਾਈ ਤਾਂ ਇਸ ਦੇ ਵਿੱਚ ਕੋਈ, ਦੇਖੋ ਆਪਾਂ ਜੇ ਕੋਈ ਡੈਫਾਮੇਸ਼ਨ ਦਾ ਪਾਉਣੇ ਆ, ਉਹ ਗੱਲਾਂ ਦਾ ਕੋਈ ਇਸ ਦੇ ਵਿੱਚ ਕੋਈ ਏਡੀ ਗੱਲ ਨਹੀਂ ਬਣਦੀ। ਇਹਨੂੰ ਕੋਰਟ ਦੇ ਅੰਦਰ ਹੀ ਆਪਾਂ ਇਹਨੂੰ ਜਿਹੜਾ ਸਾਬਤ ਕਰਨਾ ਹੈ, ਪਰ ਕਿਉਂਕਿ ਕੋਰਟ ਵੀ ਇਸ ਨੂੰ ਮੰਨਦੀ ਨਹੀਂ ਨਾ ਜੀ, ਤੇ ਆਪਾਂ ਕੋਰਟ ਦੇ ਅੰਦਰ ਹੀ ਇਹਨੂੰ ਕਰਨਾ ਹੈ ਕਿ ਨਹੀਂ ਇਹ ਪ੍ਰੂਵ ਨਹੀਂ ਹੁੰਦਾ, ਉਸ ਤੇ ਐਵੀਡੈਂਸ ਨਹੀਂ ਆਉਣੀ, ਆਪਾਂ ਨੂੰ ਇਸ ਤੇ ਬਹਿਸ ਕਰਨੀ ਪੈਣੀ ਹੈ ਕੋਰਟ ਦੇ ਅੰਦਰ। ਨਾਲੇ ਇਹਦੀ ਕੋਈ ਵੈਲਿਊ ਨਹੀਂ ਕੋਰਟ ਦੇ ਅੰਦਰ। ਕਾਰਨ ਕੀ ਹੈ, ਕੇਸ ਹੋਰ ਹੈ, ਲਿੰਕ ਹੋਰ ਬਣਾ ਰਹੇ ਨੇ, ਇਸ ਕਰਕੇ ਗੱਲ ਨਹੀਂ ਸਹੀ ਹੋ ਰਹੀ ਹੈ।
ਜੀ, ਤਾਂ ਖਹਿਰਾ ਸਾਹਿਬ, ਜਦੋਂ ਜਿਹੜੇ ਬਾਕੀ ਸਾਥੀ ਨੇ ਅੰਮ੍ਰਿਤਪਾਲ ਸਿੰਘ ਦੇ, ਉਹਨਾਂ ਨੂੰ ਪੰਜਾਬ ਲਿਆਂਦਾ ਗਿਆ ਇਕੱਲਿਆਂ, ਉਹਨਾਂ ਨੂੰ ਉੱਥੇ ਰੱਖਿਆ ਗਿਆ, ਉਹਨਾਂ ਨੂੰ ਉੱਥੇ ਰੱਖਣ ਦੇ ਕੀ ਕਾਰਨ ਮੰਨਦੇ ਹੋ?
ਕਿਵੇਂ ਜੀ?
ਜਿਹੜੇ ਐਮਪੀ ਅੰਮ੍ਰਿਤਪਾਲ ਸਿੰਘ ਨੇ, ਉਹਨਾਂ ਨੂੰ ਡਿਬਰੂਗੜ੍ਹ ਇਕੱਲਿਆਂ ਰੱਖਿਆ ਗਿਆ, ਬਾਕੀ ਉਹਨਾਂ ਦੇ ਸਾਥੀਆਂ ਨੂੰ ਪੰਜਾਬ ਲਿਆਂਦਾ ਗਿਆ, ਉਹਨਾਂ ਨੂੰ ਉੱਥੇ ਇਕੱਲਿਆਂ ਰੱਖਣ ਦੇ ਕੀ ਕਾਰਨ ਮੰਨਦੇ ਹੋ?
ਡਰ ਇੱਕੋ ਹੀ ਹੈ ਕਿ ਜੇ ਪੰਜਾਬ 'ਚ ਆ ਗਿਆ ਤਾਂ ਲੋਕਾਂ ਦੇ ਟੱਚ 'ਚ ਆ ਜਾਏਗਾ ਫਿਰ ਉਹ ਅੰਦਰੋਂ ਬਿਆਨ ਵੀ ਦੇਵੇਗਾ, ਫਿਰ ਅੰਦਰੋਂ ਉਹ ਇੱਕ ਪਾਰਟੀ ਖੜੀ ਕਰਨ ਦੀ ਸਪੋਰਟ ਵੀ ਕਰੇਗਾ ਕੱਲ ਨੂੰ ਬਿਆਨ ਵੀ ਆਉਣਗੇ।
ਜੀ, ਜੀ,
ਤਾਂ ਸਰਕਾਰ ਕਹਿੰਦੀ ਠੀਕ ਹੈ 2500 ਕਿਲੋਮੀਟਰ ਬਾਹਰ ਬੈਟਰ ਹੈ, ਨਾ ਕੋਈ ਡੇਲੀ ਮਿਲਣ ਜਾਵੇ, ਨਾ ਕੋਈ ਉੱਥੋਂ ਬਿਆਨ ਆਵੇ। ਸੋ ਸਰਕਾਰ ਡਰੀ ਹੋਈ ਹੈ ਸਰ, ਜਾਣਬੁੱਝ ਕੇ ਹੋ ਰਿਹਾ ਨਾ। ਐਨਐਸਏ ਦੀ ਗੱਲ ਹੀ ਨਹੀਂ ਬਣਦੀ। ਜਿਹੜੀ ਲੜਕੀ ਨੇ ਇੱਕ ਅੰਮ੍ਰਿਤਧਾਰੀ ਨੂੰ ਬਾਹਰ ਕੱਢਿਆ, ਐਨਐਸਏ ਉਸ ਬੰਦੇ ਤੇ ਲਾਉਣੀ ਚਾਹੀਦੀ ਸੀ ਜਿਹੜਾ ਦੋ ਫਿਰਕਿਆਂ ਦੇ ਵਿੱਚ ਲੜਾਈ ਪਾ ਰਿਹਾ ਹੈ, ਜਿਹੜਾ ਨਫ਼ਰਤ ਪੈਦਾ ਕਰ ਰਿਹਾ, ਐਨਐਸਏ ਉੱਥੇ ਲਾਉਣੀ ਸੀ, ਉੱਥੇ ਤਾਂ ਲਾਈ ਨਹੀਂ ਸੋ ਕਿ ਜਾਣਬੁੱਝ ਕੇ ਹੋ ਰਿਹਾ ਪੰਜਾਬ ਦੇ ਵਿੱਚ
ਜੀ, ਜੀ। ਜੀ। ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਰਾਜ ਕਰੇਗਾ, ਰਾਜ ਕਰੇਗਾ। ਇਹਨਾਂ ਜੋ ਭਾਈ ਸਾਹਿਬ ਦੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਖਾਂਦਾ, ਬਿਲਕੁਲ ਸਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਤੋਂ ਸਾਈਨ ਹਜ਼ਾਰਾਂ ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਇਹਨਾਂ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ। ਆਈ ਭਾਈ ਸਾਹਿਬ Pardhan Mantri Baje ਕੇ ਵੀਡੀਓ ਨੂੰ ਬੇਨਤੀ ਕਿ ਠੋਕ ਕੇ ਆਂਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ।